ਛੋਟੀਆਂ ਬੱਚੀਆਂ ਇਸ ਵੇਲੇ ਕਹਿੰਦੇ ਰੇਡ ਪਾਈ ਹੈ, ਪੀਤੂ ਤਿਆਰ ਕਰਦੇ ਕੁੜੀਆਂ ਨੂੰ ਖੇਡ ਦਾ ਜਿਹੜਾ ਇਸ ਵੇਲੇ ਨਮੂਨਾ ਆਪਣੇ ਸਾਹਮਣੇ ਹੈ। ਕਹਿੰਦੇ ਛੋਟੀ ਜਿਹੀ ਬੱਚੀ ਨੇ ਕਹਿੰਦੇ ਰੇਡ ਪਾਈ ਹੈ, ਜੱਫਾ ਲਾ ਕੇ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਹੈ। ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਹੈ ਐਵੇਂ ਰੋਈ। ਹੋਇਆ ਕੀ ਜੇ ਧੀ ਜੰਮਦੀ, ਚਲੋ ਕੁੱਖ ਤੇ ਸੁਲੱਖਣੀ ਹੋਈ। ਗੱਲਾਂ ਬਾਤਾਂ ਚੱਲਣੀਆਂ ਕੁਲਦੀਪ ਮਾਨਕ ਦੀਆਂ ਮੇਰੇ ਮਿੱਤਰੋ। ਗਾਇਆ ਕੁਲਦੀਪ ਮਾਨਕ ਨੇ, ਸਰਪੰਚ ਸਾਹਿਬ ਨੂੰ ਸੋਹਣਾ ਦੁਨੀਆ ਨੇ ਹੈ।
ਮੈਂ ਵੀ ਜੱਸੂ, ਜਿਹੜੀਆਂ ਟੀ-ਸ਼ਰਟਾਂ ਬੱਚਿਆਂ ਦੇ ਪਾਈਆਂ ਕਿਟਾਂ, ਇਹ ਸਾਡੀ ਭੈਣ ਪੀਤੂ ਕੋਲੋਂ ਸਪਾਂਸਰ ਕੀਤੀਆਂ ਹੋਈਆਂ ਨੇ। ਇਹਨਾਂ ਬੱਚਿਆਂ ਨੂੰ ਮਿਹਨਤ ਕਰਾਉਂਦੀ ਹੈ ਤੇ ਵਾਹਿਗੁਰੂ ਪ੍ਰਮਾਤਮਾ ਨੇ ਕੁਝ ਲੁਕੋ ਕੇ ਵੀ ਨਹੀਂ ਰੱਖਿਆ। ਬਹੁਤ ਵੱਡੇ ਕੱਪਾਂ ਦੇ ਨਗਦ ਰਾਸ਼ੀ ਨਾਲ ਜਿਹੜੇ ਮਾਨ ਸਨਮਾਨ ਪੀਤੂ ਦੇ ਹੋਏ ਹੈ। ਜੇਕਰ ਵਰਲਡ ਕੱਪ ਹੋਇਆ ਤਾਂ ਮੈਂ ਵਾਅਦੇ ਨਾਲ ਕਹਿ ਸਕਦਾ ਵੀ ਪੀਤੂ ਕੋਟੜਾ ਉਹ ਵਰਲਡ ਕੱਪ ਦੇ ਵਿੱਚ ਜ਼ਰੂਰ ਖੇਡੂਗੀ। ਕਿ ਜ਼ੋਰਦਾਰ ਤਾੜੀ ਮਾਰ ਦਿਓ ਸਾਰੇ, ਕਿਉਂਕਿ ਸਾਡੇ ਇਲਾਕੇ ਦਾ ਮਾਣ ਹੈ। ਜਦੋਂ ਵੀ ਜਿਹੜੀ ਵੀ ਸਰਕਾਰ ਵਰਲਡ ਕੱਪ ਕਰਾਵੇਗੀ, ਉਹਨਾਂ ਤੱਕ ਅਸੀਂ ਆਵਾਜ਼ ਪਹੁੰਚਾਵਾਂਗੇ ਵੀ ਸਾਡੀ ਭੈਣ ਜਿਹੜੀ ਵਰਲਡ ਕੱਪ ਦੇ ਵਿੱਚ ਖੇਡਣੀ ਚਾਹੀਦੀ ਹੈ, ਕਿਉਂਕਿ ਹਰ ਇੱਕ ਮੇਲੇ ਤੇ ਦਸ ਦਸ ਜੱਫੇ ਲਾ ਕੇ ਜਦੋਂ ਰਿਕਾਰਡ ਬਣਾਏ ਹੈ ਇੰਸਟਾ ਤੇ ਫੇਸਬੁੱਕ ਤੇ, ਤਾਂ ਆਪ ਮੁਹਾਰੇ ਮੇਰੇ ਵੀ ਉਹ ਪੇਜਾਂ ਵਾਲੇ ਲਾਈਵ ਵਾਲੇ ਕੱਟ ਕੱਟ ਕੇ ਪੀਤੂ ਦੇ ਜੱਫੇ ਜਿਹੜੇ ਇੰਸਟਾ ਤੇ ਫੇਸਬੁੱਕ ਤੇ ਪਾਉਂਦੇ ਆ, ਤੁਸੀਂ ਵੇਖਦੇ ਹੋ। ਸਾਡੀ ਭੈਣ ਜਿਹੜੀ ਸੋਸ਼ਲ ਮੀਡੀਆ ਤੇ ਕਬੱਡੀ ਦੇ ਜ਼ਰੀਏ ਛਾਈ ਹੋਈ ਹੈ। ਆਹ ਜਿਹੜੇ ਬੂਟੇ ਹੈ ਸਾਡੀ ਭੈਣ ਨੇ ਲਾਏ ਹੈ। ਲਓ ਕਬੱਡੀ ਕਬੱਡੀ ਦੋਵੇਂ ਟੀਮਾਂ ਪਿੰਡ ਦੀਆਂ ਹੈ, ਇੱਕ ਏ ਟੀਮ ਹੈ ਕੋਟੜਾ, ਇੱਕ ਬੀ ਟੀਮ ਹੈ। ਦੂਜਾ ਜੱਫਾ ਫੇਰ ਲੱਗ ਗਿਆ। ਜਿਹੜੇ ਧੀਆਂ ਨੂੰ ਪਿਆਰ ਕਰਦੇ ਆ ਕਿ ਜ਼ੋਰਦਾਰ ਤਾੜੀ ਮਾਰ ਦਿਓ।
ਤਾੜੀ ਜ਼ੋਰਦਾਰ ਮਾਰ ਦਈਏ।
ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਮਸਾਂ ਮਸਾਂ ਹੀ ਕੁੜੀਆਂ ਦੇ ਲਈ ਧੀਆਂ ਆਉਂਦੀਆਂ ਨੇ, ਪਿੰਡ ਪੇਕਿਆਂ ਦੇ ਰਲ ਕੇ ਫਿਰ ਇਹ ਗਿੱਧਾ ਪਾਉਂਦੀਆਂ ਨੇ। ਆਖੇ ਨੀਲਾ ਖਾਨ ਮੈਂ ਕੁੱਖ ਵਿੱਚ ਮਾਰੋ ਧੀਆਂ ਨੂੰ, ਪੁੱਤਰਾਂ ਨਾਲੋਂ ਵੱਧ ਕੇ ਧੀਆਂ ਦੁੱਖ ਬਣਾਉਂਦੀਆਂ ਨੇ।
ਹਾਂ, ਉਧਰ ਦੋ ਦੋ ਸੌ ਦੇ ਮਾਨ ਸਨਮਾਨ ਜਿਹੜੇ ਪੀਤੂ ਕੋਟੜੇ ਦੇ ਵੱਲੋਂ ਸੌ ਸੌ ਦੇ ਮਾਨ ਸਨਮਾਨ ਜਿਹੜੇ ਕੀਤੇ ਜਾ ਰਹੇ ਆ। ਹਰ ਇੱਕ ਪੁਆਇੰਟ ਦਾ ਜਿਹੜਾ ਸੌ ਸੌ ਹੋਵੇਗਾ। ਖੇਡ ਦੇ ਮੈਦਾਨ ਦੇ ਵਿੱਚ ਛੋਟੀਆਂ ਛੋਟੀਆਂ ਬੱਚਿਆਂ ਦੀ ਕਦੇ ਕਬੱਡੀ ਜਿਹੜੀ ਖੇਡੀ ਜਾ ਰਹੀ ਆ।
ਬਾਈ ਜੀ ਆ ਗਏ, ਲੈ ਜੱਟ ਆਪਾਂ ਟੀਮਾਂ ਸੱਦ ਲਈਏ। ਪਿੰਦੂ ਦਤਾਲ ਤੇ ਫਿਟਨੈਸ ਕਲੱਬ ਚੰਦਰਭਾਨ। ਬਈ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਇਹ ਤਾਂ ਇੱਕ ਮਨੋਰੰਜਨ ਹੈ, ਬੱਚਿਆਂ ਨੇ ਆਪਾਂ ਨੂੰ ਵਧੀਆ ਜਿਹੜਾ ਤੁਹਾਡਾ ਜੀ ਜਿਹਾ ਲਵਾਇਆ ਗਰਾਊਂਡ ਦੇ ਵਿੱਚ। ਜੱਗੇ ਬਾਈ ਦਾ ਵੀ ਧੰਨਵਾਦ ਹੈ। ਪਿੰਦੂ ਦਤਾਲ ਤੇ ਫਿਟਨੈਸ ਕਲੱਬ ਚੰਦਰਪਾਲ, ਇਹ ਟੀਮ ਆ ਜਾਣ ਜੀ। ਲੱਖੀ ਵੱਲੋਂ ਵੀ ਸੌ ਸੌ ਰੁਪਈਆ ਬੱਚਿਆਂ ਦਾ ਜਿਹੜਾ ਮਾਣ ਕੀਤਾ ਗਿਆ ਹੈ। ਪੀਤੂ ਵੱਲੋਂ ਵੀ ਬਹੁਤ ਸਾਰਾ ਮਾਣ ਕੀਤਾ ਗਿਆ ਹੈ।
ਜਿਹੜੀਆਂ ਟੀਮਾਂ ਦਾ ਮੈਚ ਹੈ, ਸਾਰੀਆਂ ਖਿਡਾਰੀਆਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਆਏ ਸਾਰੀ ਖੜਦੇ ਨਾਲ ਬਾਈ ਰੈਫਰੀ ਲੱਖੀ ਆ ਜਾ।
ਕਹਿ ਦੇ ਯਾਰ, ਲੰਗਰ ਖਾ ਕੇ ਚੱਲਦੇ ਆ ਫਿਰ। ਆਇਆ
ਕਬੱਡੀ ਟਾਕ ਸਾਡਾ ਭਰਾ ਗੋਲਡੀ ਖੀਵੇ ਖੁਰਦ ਵਾਲਾ, ਕੈਮਰੇ ਫੋਕਸ ਹੈ। ਸਾਡੇ ਭਰਾ ਵੱਲੋਂ ਅੱਜ ਦਾ ਕਬੱਡੀ ਕੱਪ ਕੱਲ ਤੋਂ ਲੈ ਕੇ ਲੈਣ ਚ ਚਲਾ ਰਹੇ ਸਾਡਾ ਵੀ ਗੋਲਡੀ ਖੀਵੇ ਖੁਰਦ ਵਾਲਾ ਸਰਦਾਰ ਜੀ।